ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਬੇਰੁਜ਼ਗਾਰ ਅਧਿਆਪਕਾਂ ਨੂੰ ਨਹੀਂ ਮਿਲ ਰਹੇ ਨਿਯੁਕਤੀ ਪੱਤਰ, ਕੰਪਿਊਟਰ ਅਧਿਆਪਕਾਂ ਈਟੀਟੀ ਪੋਸਟਾਂ ਦੇ ਕਦੋਂ ਮਸਲੇ ਹੋਣਗੇ ਹੱਲ ਅਤੇ ਉਨਾਹਠ ਸਤਾਨਵੇਂ ਤੇਈ ਚੌਂਹਠ ਦੇ ਅੱਗੇ ਦੀ ਕੀ ਖਬਰ ਹੈ, ਤੇ ਜਿਹੜੀਆਂ ਕਿ ਆਪਣੀਆਂ ਸਿੱਖਿਆ ਮੰਤਰੀ ਦੇ ਨਾਲ ਹੁਣ ਮੀਟਿੰਗਾਂ ਹੋਈਆਂ ਨੇ ਪਿੱਛੇ ਜਿਹੇ ਦੋ ਦਿਨਾਂ ਦੇ ਵਿੱਚ, ਤੇ ਜਿਹੜੇ ਧਰਨੇ ਲੱਗੇ ਨੇ ਉਹਨਾਂ ਦਾ ਕੀ ਸਿੱਟਾ ਨਿਕਲਿਆ ਹੈ, ਆਓ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ 'ਚ। ਤਾਂ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ। ਤਾਂ ਦੇਖੋ ਜੀ, ਇਹ ਖਬਰ ਹੈ ਆਪਣੇ ਕੋਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਕੰਪਿਊਟਰ ਅਧਿਆਪਕਾਂ ਦੇ ਮਸਲੇ ਕਦੋਂ ਕਰਨਗੇ ਹੱਲ? ਉੱਨੀ ਸਾਲਾਂ ਤੋਂ ਸ਼ਾਨਦਾਰ ਸੇਵਾਵਾਂ ਨਿਭਾਉਣ ਵਾਲੇ ਵੀ ਕੰਪਿਊਟਰ ਅਧਿਆਪਕਾਂ ਨੇ ਨਹੀਂ ਲਈ ਕਿਸੇ ਨੇ ਸਾਰ। ਠੀਕ ਹੈ ਜੀ, ਤਾਂ ਦੇਖੋ, ਇਹ ਪੂਰੀ ਖਬਰ ਪੜ੍ਹਨ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਏਗਾ। ਆਪਾਂ ਤੁਹਾਨੂੰ ਸਿੱਧਾ ਦੱਸਦੇ ਹਾਂ ਕਿ ਕੰਪਿਊਟਰ ਅਧਿਆਪਕਾਂ ਜਿਹੜੇ ਕਿ ਕੱਚੇ ਹਜੇ ਭਰਤੀ ਹੋਏ ਹੋਏ ਸੀਗੇ, ਉਹਨਾਂ ਦੀਆਂ ਹਜੇ ਤੱਕ ਤਨਖਾਹਾਂ ਵਗੈਰਾ ਦਾ ਕੋਈ ਵੀ ਸਿਸਟਮ ਸਹੀ ਨਹੀਂ ਕੀਤਾ ਗਿਆ ਅਤੇ ਨਾ ਹੀ ਉਹਨਾਂ ਦੀ ਬਾਕੀ ਮੰਗਾਂ ਨੂੰ ਮੰਨਿਆ ਗਿਆ ਸੀਗਾ। ਇਸ ਲਈ ਉਹਨਾਂ ਨੇ ਧਰਨਾ ਦਿੱਤਾ ਸੀਗਾ। ਪਰੰਤੂ ਫਿਰ ਵੀ ਧਰਨੇ ਤੋਂ ਬਾਅਦ, ਜਿਵੇਂ ਕਿ ਤੁਹਾਨੂੰ ਆਪ ਸਿੱਖਿਆ ਮੰਤਰੀ ਜੀ ਦਾ ਪਤਾ ਹੀ ਹੈ, ਉਹ ਕੀ ਕਹਿੰਦੇ ਨੇ ਕਿ ਹਾਂਜੀ, ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ, ਇੱਕ ਕਮੇਟੀ ਗਠਿਤ ਕੀਤੀ ਜਾ ਰਹੀ ਹੈ, ਫਲਾਣਾ ਕੀਤਾ ਜਾ ਰਿਹਾ, ਪਰ ਨਹੀਂ। ਇਸੇ ਤਰ੍ਹਾਂ ਹੀ ਜਿਵੇਂ ਆਪਣੇ ਤੇਈ ਚੌਂਹਠ ਅਤੇ ਉਨਾਹਠ ਸਤਾਨਵੇਂ ਵਾਲੇ ਜਦੋਂ ਬੱਚੇ ਉਹਨਾਂ ਕੋਲ ਗਏ ਸੀਗੇ, ਉਹਨਾਂ ਨੇ ਵੀ ਇਹੀ ਸਵਾਲ ਕੀਤਾ ਸੀਗਾ, ਸਰ ਸਾਡੀ ਭਰਤੀ ਕਦੋਂ ਪੂਰੀ ਹੋਏਗੀ? ਪਹਿਲਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਫਿਰ ਜਵਾਬ ਦਿੱਤਾ ਕਿ ਹਾਂਜੀ, ਅਸੀਂ ਇੱਕ ਕਮੇਟੀ ਗਠਿਤ ਕਰਾਂਗੇ, ਪਰ ਉਹਨਾਂ ਇਹ ਨਹੀਂ ਦੱਸਿਆ ਕਿ ਇੱਕ ਮਹੀਨੇ ਦੇ ਵਿੱਚ, ਦੋ ਮਹੀਨੇ ਦੇ ਵਿੱਚ ਜਾਂ ਤਿੰਨ ਮਹੀਨਿਆਂ ਦੇ ਵਿੱਚ। ਪਰੰਤੂ ਹਾਂ, ਲਾਰਾ ਬਹੁਤ ਵਧੀਆ ਲਾਉਂਦੇ ਨੇ ਆਪਣੇ ਮੁੱਖ ਮੰਤਰੀ ਸਾਹਿਬ ਵੀ ਔਰ ਸਿੱਖਿਆ ਮੰਤਰੀ ਸਾਹਿਬ ਵੀ, ਕਿਉਂਕਿ ਇਹਨਾਂ ਨੂੰ ਲਾਰਿਆਂ ਤੋਂ ਬਿਨਾਂ ਹੋਰ ਕੋਈ ਵੀ ਚੰਗੀ ਤਰ੍ਹਾਂ ਗੱਲ ਨਹੀਂ ਆਉਂਦੀ। ਇਹ ਅੱਜ ਮੈਂ ਤੁਹਾਨੂੰ ਇੱਥੇ ਤਾਂ ਦੱਸ ਰਿਹਾ ਕਿਉਂਕਿ ਤੁਸੀਂ ਖੁਦ ਦੇਖ ਰਹੇ ਹੋ ਮੇਰੇ ਚੈਨਲ 'ਤੇ ਕਿੰਨੀਆਂ ਵੀਡੀਓ ਨੇ ਧਰਨੇ ਦੀਆਂ, ਕਿੰਨੀਆਂ ਵੀਡੀਓਜ਼ ਨੇ ਮੀਟਿੰਗਸ ਦੀਆਂ, ਪਰ ਕਿਸੇ ਵੀ ਇੱਕ ਧਰਨੇ ਜਾਂ ਮੀਟਿੰਗ ਦੇ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ ਕਿ ਹਾਂਜੀ, ਸਰਕਾਰ ਇਹ ਭਰਤੀ ਪੂਰੀ ਕਰ ਦੇਗੀ ਜਾਂ ਅਧਿਆਪਕਾਂ ਦੀਆਂ ਮੰਗਾਂ ਮੰਗ ਮੰਨ ਲਵੇਗੀ। ਸੋ ਦੋਸਤੋ, ਇੱਥੋਂ ਤਾਂ ਇਹੀ ਲੱਗਦਾ ਕਿ ਇਹ ਸਰਕਾਰ ਚਾਹੁੰਦੀ ਹੀ ਨਹੀਂ ਕਿ ਅਧਿਆਪਕਾਂ ਨੂੰ ਉਹਨਾਂ ਦੇ ਹੱਕ ਮਿਲਣ। ਬਾਕੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਭਰਤੀਆਂ ਜਲਦੀ ਤੋਂ ਜਲਦੀ ਹੱਲ ਹੋ ਜਾਣ, ਤਾਂ ਤੁਸੀਂ ਇਕਜੁੱਟ ਹੋ ਕੇ ਸਾਰੇ ਜਣੇ ਇਹਨਾਂ ਦਾ ਘਿਰਾਵ ਕਰੋ, ਇਹਨਾਂ ਦੇ ਅੱਗੇ ਧਰਨੇ ਲਾਓ ਸਾਰੇ ਜਣੇ। ਐ ਨਹੀਂ ਇੱਕ ਇੱਕ ਜਥੇਬੰਦੀ ਕਰਕੇ ਨਾ ਜਾਓ, ਇਸ ਨਾਲ ਕੋਈ ਫਾਇਦਾ ਨਹੀਂ ਹੋਏਗਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਅਧਿਆਪਕ ਯੂਨੀਅਨਸ ਦੇ ਵਿੱਚ ਏਕਤਾ ਹੈ ਨਹੀਂ, ਇਹ ਤਾਂ ਆਪਸ ਵਿੱਚ ਹੀ ਟੁੱਟੇ ਹੋਏ ਆ। ਸੋ ਜੇਕਰ ਮੇਰੀ ਇਹ ਗੱਲ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਦੱਸਣਾ, ਜੇਕਰ ਨਹੀਂ ਲੱਗੀ ਹੋਵੇ ਤਾਂ ਤੁਸੀਂ ਉਹਦਾ ਰੀਜ਼ਨ ਵੀ ਦੱਸ ਸਕਦੇ ਹੋ ਪਰ ਕਮੈਂਟਾਂ ਦੇ ਵਿੱਚ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟਸ ਦੇ ਨਾਲ। ਤਬ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।